ਅੱਜ ਗੁਜਰਾਤ ਆਏ ਹੋਏ ਸੀਗੇ ਤੇ ਅ, ਅਹਿਮਦਾਬਾਦ ਤੋਂ ਥੋੜੀ ਦੂਰ ਇਹ ਹਾਈਵੇ ਦੇਖ ਰਹੇ ਹੋ ਤੁਸੀਂ। ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੋ ਚਾਰ ਟੋਲ ਪਲਾਜ਼ੇ ਬੰਦ ਕਰਕੇ ਪੱਟਾਂ ਤੇ ਥਾਪੀਆਂ ਮਾਰਦੇ ਆ ਤੇ ਉਹਦਾ ਪ੍ਰਚਾਰ ਵੀ ਬਹੁਤ ਜ਼ਿਆਦਾ ਕਰਦੇ ਆ। ਤੇ ਤੁਸੀਂ ਆ ਪਹਿਲਾਂ ਹਾਈਵੇ ਦੇਖ ਲਓ, ਛੇ ਲੇਨ ਹਾਈਵੇ ਹੈ, ਸਟੇਟ ਹਾਈਵੇ ਹੈ ਇਹ ਗੁਜਰਾਤ ਦਾ, ਜਿਹੜਾ ਗੁਜਰਾਤ ਮਾਡਲ ਦੀ ਗੱਲ ਭਾਰਤੀ ਜਨਤਾ ਪਾਰਟੀ ਵੱਲੋਂ, ਮੋਦੀ ਜੀ ਵੱਲੋਂ ਬਾਰ-ਬਾਰ ਕੀਤੀ ਜਾਂਦੀ ਹੈ। ਤੇ ਮੈਂ ਟੋਲ ਪਲਾਜ਼ਿਆਂ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਕਿਉਂਕਿ ਦੋ ਚਾਰ ਟੋਲ ਪਲਾਜ਼ੇ ਬੰਦ ਕਰਕੇ ਆਪਾਂ ਇਹ ਸਮਝੀ ਬੈਠੇ ਹਾਂ ਵੀ ਅਸੀਂ ਬਹੁਤ ਵੱਡੀ ਮੱਲ ਮਾਰ ਲਈ ਪੰਜਾਬ ਦੇ ਵਿੱਚ, ਤੇ ਲੋਕਾਂ ਨੂੰ ਬੜੇ ਹੁੱਬ ਕੇ ਤੁਸੀਂ ਦੱਸਦੇ ਹੋ। ਪਰ ਇਹ ਜਿਹੜਾ ਸਟੇਟ ਹਾਈਵੇ ਹੈ, ਇਹ ਛੇ ਲੇਨ ਦਾ ਸਟੇਟ ਹਾਈਵੇ ਹੈ। ਇਹ ਜਿਹੇ ਬਹੁਤ ਸਾਰੇ ਹਾਈਵੇ ਗੁਜਰਾਤ ਦੇ ਵਿੱਚ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰੇ ਸਟੇਟ ਹਾਈਵੇ ਕਰੀਬ ਅੱਠ ਸਾਲ ਤੋਂ ਟੋਲ ਫ੍ਰੀ ਨੇ। ਸਾਰੇ ਦੇ ਸਾਰੇ ਟੋਲ ਫ੍ਰੀ ਇੱਥੇ ਅ, ਜਿਹੜੇ ਹਾਈਵੇ ਨੇ ਉਹ ਚੱਲ ਰਹੇ ਆ, ਜਿੰਨੇ ਵੀ ਸਟੇਟ ਦੇ ਹਾਈਵੇ ਨੇ। ਤੇ ਅ, ਉਸ ਤੋਂ ਬਾਅਦ ਇਹ ਨਹੀਂ ਹੋਇਆ, ਜਿਵੇਂ ਸੰਗਰੂਰ ਦੇ ਵਿੱਚ ਭਵਾਨੀਗੜ੍ਹ ਤੋਂ ਜਿਹੜਾ ਨਾਭਾ ਰੋਡ ਜਾਂਦਾ, ਉਹਦਾ ਕਿੰਨਾ ਖਸਤਾ ਹਾਲਤ ਹੋ ਗਈ ਜਦੋਂ ਉਹਦਾ ਟੋਲ ਬੰਦ ਹੋ ਗਿਆ। ਹੋਰ ਜਿੰਨੀਆਂ ਰੋਡਸ ਬੰਦ ਦੇ ਉੱਤੇ ਟੋਲ ਪਲਾਜ਼ੇ ਬੰਦ ਕੀਤੇ ਗਏ ਨੇ, ਉਹਨਾਂ ਦੀ ਕਿੰਨੀ ਖਸਤਾ ਹਾਲਤ ਹੋ ਗਈ। ਪਰ ਗੁਜਰਾਤ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਸਾਰੇ ਸਟੇਟ ਹਾਈਵੇਜ਼ ਦੇ ਉੱਤੇ ਟੋਲ ਨਹੀਂ ਲੱਗਦਾ ਤੇ ਗੱਡੀਆਂ ਫ੍ਰੀ ਚੱਲਦੀਆਂ ਨੇ। ਬੜੇ ਸ਼ਾਨਦਾਰ ਹਾਈਵੇ ਬਣੇ ਹੋਏ ਆ। ਇਹਨੂੰ ਕਹਿੰਦੇ ਆ ਗੁਜਰਾਤ ਮਾਡਲ, ਇਹਨੂੰ ਕਹਿੰਦੇ ਆ ਅਸਲ ਦੇ ਵਿੱਚ ਡਿਵੈਲਪਮੈਂਟ, ਇਹਨੂੰ ਕਹਿੰਦੇ ਆ ਵੀ ਲੋਕਾਂ ਵਾਸਤੇ ਕਿਸ ਤਰ੍ਹਾਂ ਕੰਮ ਕੀਤਾ ਜਾਂਦਾ ਤੇ ਸਰਕਾਰ ਕਿਵੇਂ ਕੰਮ ਕਰਦੀ ਹੈ। ਬਹੁਤ ਬਹੁਤ ਧੰਨਵਾਦ।